ਪੜਿਆ ਹੋਵੈ ਗੁਨਹਗਾਰ ਤਾ ਓਮੀ ਸਾਧ ਨ ਮਾਰੀਐ।
ਜੇ ਪੜਿਆ ਹੋਵੇ, ਜਾਣਦਾ ਹੋਵੇ, ਜਿਹੜਾ ਪੜ੍ਹਨ ਵਾਲਾ ਜਾਣਦਾ ਹੋਵੇ, ਸਮਝਦਾ ਹੋਵੇ ਔਰ ਫਿਰ ਕਰੇ ਗੁਨਾਹ,
ਓਮੀ ਸਾਧ ਨ ਮਾਰੀਐ।
ਉਹਨੂੰ ਤਾਂ ਮਾਰਿਆ ਜਾਊਗਾ, ਉਹ ਤੇ ਤਾਂ ਮਾਰ ਪਊਗੀ, ਮੂੰਹੇ ਮੂੰਹ ਚੋਟਾਂ ਖਾਏ। ਜਿਹੜਾ ਉਹ ਵੀ ਸਾਧ ਉਹਦੇ ਤੇ ਮਾਰ ਨਹੀਂ ਪਊ, ਜਿਹਨੂੰ ਪਤਾ ਨਹੀਂ ਹੈ ਉਹ ਨਹੀਂ ਮਾਰਿਆ, ਉਹ ਪਤਾ ਨਹੀਂ ਨਾ ਹੈ। ਜਿਹੜੇ ਪਤਾ ਨਹੀਂ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਉਲਟ ਪੜ੍ਹਾਈ ਪੜ੍ਹਾਉਣ ਵਾਲਿਆਂ ਨੂੰ ਦੋਸ਼ ਹੈ। ਪੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤਕਾਲ ਕਾਟੀ ਕਟਿਓ ਬਾਸ ਨਰਕਮੋ, ਉਹਨਾਂ ਨੂੰ ਦੋਸ਼ ਜ਼ਿਆਦਾ ਹੈ। ਫਿਰ ਤਾਂ ਵਿਚਾਰਿਆਂ ਨੂੰ ਬਾਜਾਂ ਨੂੰ ਪਤਾ ਨਹੀਂ ਹੁੰਦਾ, ਉਹ ਸਿਖਾਇਆ ਹੋਇਆ ਹਿਰਨ ਕੋਲ ਖੜਾ, ਉਹਦੇ ਕੋਲ ਨੂੰ ਜਾਂਦੇ ਨੇ, ਸਾਡਾ ਭਰਾ ਹੈ, ਉਹ ਆਲੇ ਦੁਆਲੇ ਫਸ ਜਾਂਦੇ ਨੇ, ਕੜਕ ਲੱਗੇ ਹੁੰਦੇ ਨੇ ਜਾਲ, ਫੰਦੇ ਫੰਦਿਆਂ 'ਚ ਫਸ ਜਾਂਦੇ ਨੇ। ਹੁਣ ਜਿਹੜਾ ਫਸਾਉਣ ਵਾਲਾ ਹੈ ਦੋਸ਼ ਉਹਦਾ, ਉਹ ਭੋਲ ਨੇ। ਅਪਰਾਧ ਉਹਨਾਂ ਗੁਰੂਆਂ ਤੇ ਜ਼ਿਆਦਾ ਹੈ ਜਿਹੜੇ ਜਾਣ ਬੁੱਝ ਕੇ ਕੰਮ ਕਰਦੇ ਨੇ। ਉਹਨਾਂ ਨੂੰ ਬੜੀਆਂ ਬੜੀਆਂ ਸਜ਼ਾਵਾਂ ਜਦ ਇੱਥੇ ਮਿਲਦੀਆਂ ਨੇ ਨਾ, ਅਸੀਂ ਦੇਖਦੇ ਹਾਂ, ਸਾਨੂੰ ਉਹਨਾਂ ਤੇ ਤਰਸ ਆਉਂਦਾ, ਨਹੀਂ ਪਤਾ ਵੀ ਪਿੱਛੇ ਕਰਕੇ ਕੀ ਆਏ ਨੇ, ਕੀ ਕਰਕੇ ਆਏ ਨੇ, ਉਹ ਨਹੀਂ ਸਾਨੂੰ ਪਤਾ ਹੁੰਦਾ, ਇਸ ਕਰਕੇ ਸਾਨੂੰ ਤਰਸ ਆਉਂਦਾ। ਆਮ ਆਦਮੀ ਦੇਖਦਾ ਵੀ ਇਹ ਤਾਂ ਬਈ ਬਹੁਤ ਅਨਰਥ ਕੀਤਾ ਰੱਬ ਨੇ। ਉਹਨੇ ਤਾਂ ਰੱਬ ਨੂੰ ਪੁੱਛਿਆ ਅਨਰਥ ਕੀਤਾ ਕਿ ਨਹੀਂ ਕੀਤਾ, ਉਹ ਜਾਣਦਾ ਮੈਂ ਕੀ ਕੀਤਾ। ਅਨਰਥ ਤਾਂ ਉਹਨੂੰ ਕਹਿੰਦੇ ਨਹੀਂ, ਉਹਨੂੰ ਤਾਂ ਦਿਆਲੂ ਕਹਿੰਦੇ ਨੇ। ਅਨਰਥ ਤਾਂ ਉਹ ਕਰਦਾ ਨਹੀਂ, ਜ਼ਾਲਮ ਤਾਂ ਹੈ ਨਹੀਂ। ਇਸ ਕਰਕੇ ਇਸ ਖੇਡ ਨੂੰ ਤੇ ਟਿੱਪਣੀ ਗੁਰਬਾਣੀ ਦੀ ਕਰਦਾ, ਜਿਹੜਾ ਇਸ ਖੇਡ ਤੇ ਟਿੱਪਣੀ ਕਰਦਾ ਨਾ ਜੋ ਚੱਲ ਰਹੀ ਹੈ, ਉਹ ਤਾਂ ਗੁਰਬਾਣੀ ਦਾ ਸਿੱਧੀ ਕਹਿੰਦਾ ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ ਸਦਾ ਕੁਰਬਾਨ। ਹਾਂ, ਉਹਨੇ ਟਿੱਪਣੀ ਕਰਨੀ। ਸਾਨੂੰ ਬੈਕਗ੍ਰਾਉਂਡ ਦਾ ਪਤਾ ਨਹੀਂ ਹੈ, ਉਹਨੂੰ ਬੈਕਗ੍ਰਾਉਂਡ ਦਾ ਪਤਾ।
ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ।
ਇਹ ਤਾਂ ਰਾਜੇ ਜਨਕ ਨੂੰ ਨਹੀਂ ਦਿਖਾਉਂਦੇ ਨੇ, ਜਦ ਗਿਆ ਨਾ ਨਰਕਾਂ 'ਚ ਦੇਖਿਆ ਰਾਜੇ ਜਨਕ ਨੂੰ ਉਹ ਆ ਗਈ,
ਤਰਸ
ਤਰਸ ਆ ਗਿਆ। ਬਿਲਕੁਲ ਝੂਠ ਹੈਗਾ। ਬ੍ਰਹਮ ਗਿਆਨੀ ਨੂੰ ਤਰਸ ਨਹੀਂ ਆਉਂਦਾ ਹੁੰਦਾ, ਬ੍ਰਹਮ ਗਿਆਨੀ ਦਾ ਸੁਭਾਅ ਪਰਮੇਸ਼ਰ ਵਰਗਾ ਹੁੰਦਾ। ਕਰਤੇ ਕੀ ਕਰਤੇ ਕਿਵੇਂ ਤਾਂ ਕਰਤਾ ਜਾਣੈ ਕਹਿ ਜਾਣੈ ਗੁਰ।
ਸੂਰਾ।
ਤਾਂ ਗੁਰ ਸੂਰ ਨੂੰ ਤਾਂ ਸਮਝ ਹੁੰਦੀ ਹੈ ਵੀ ਕੋਈ ਅਪਰਾਧ ਕੀਤਾ ਹੋਵੇ ਇਹਨਾਂ ਨੇ, ਇੰਨਾ ਕੁ ਤਾਂ ਉਹਨੂੰ ਕਿਹੜਾ ਕੀਤਾ ਉਹ ਚਾਹੇ ਉਹਨੂੰ ਨਹੀਂ ਪਤਾ। ਉਹ ਤਾਂ ਦੁੱਖ ਦਾਰੂ ਕਹਿੰਦਾ, ਸੁੱਖ ਰੋਗ ਕਹਿੰਦਾ ਵੀ ਇਹਨਾਂ ਨੂੰ ਬਿਮਾਰੀ ਜ਼ਬਰਦਸਤੀ ਤਾਂ ਇਹਨਾਂ ਨੂੰ ਦਵਾ ਦਿੱਤੀ।
ਜਿਹੜੇ ਹਾਏ ਹਾਏ ਕਰਦੇ ਨੇ, ਕਿਉਂ ਕਰਦੇ ਨੇ ਮਰੀਜ਼ ਹਸਪਤਾਲ 'ਚ? ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ ਨਾਨਕ ਜਿਉ ਮੱਥਣ ਮਧਾਣੀਆਂ ਤੇ ਉਹ ਮੱਥਾ ਧਰਮ।
ਰਾਏ।
ਉਹ ਤਾਂ ਪਤਾ ਉਹਨੂੰ ਤਾਂ ਤਾਂ ਦੇਖ ਕੇ ਦੱਸ ਰਿਹਾ, ਉਹਨੂੰ ਕਿਵੇਂ ਆ ਜਾਊਗਾ ਰਹਿਮ? ਪਿੱਛੇ ਪੰਕਤੀਆਂ ਨਹੀਂ ਸਾਡੇ ਕੋਲ ਪਈਆਂ। ਤੇ ਉਹ ਮੱਥਾ ਧਰਮ ਉਹਨਾਂ ਨੂੰ ਮੱਥ ਰਿਹਾ, ਉਹਨੂੰ ਠੀਕ ਕਰ ਰਿਹਾ। ਜੋ ਮੱਥਣ ਮਧਾਣੀਆਂ
ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ।
ਜਿਹਾ ਘਾਲੇ ਘਾਲ, ਜੇ ਜੀ ਕੋਈ ਘਾਲਣਾ ਘਾਲਦਾ ਤੇ ਉਹ ਨੌ ਵਿਚਾਰੀ ਉਹ ਜਿਹਾ ਨੌ ਦਾ ਪ੍ਰਚਾਰ ਕਰ ਲੈਂਦਾ। ਜਿਹੋ ਜਿਹਾ ਕੋਈ ਵਿਚਾਰ ਕਰਦਾ ਉਹ ਜਿਹਾ ਪ੍ਰਚਾਰ ਕਰ ਦਿੰਦਾ ਹੈ ਮਤ ਦਾ, ਉਸ ਮਤ ਦਾ ਉਹ ਜਿਹਾ ਪ੍ਰਚਾਰ ਕਰਦਾ। ਜੇ ਤਾਂ ਕਿਸੇ ਨੇ ਘਾਲਣਾ ਘਾਲੀ ਹੈ ਝੂਠ ਦੀ, ਉਹ ਝੂਠ ਦਾ ਪ੍ਰਚਾਰ ਕਰ ਲੈਂਦਾ। ਜੇ ਸੱਚ ਦੀ ਘਾਲੀ ਹੈ, ਜਿੰਨੀ ਕਿ ਸੱਚ ਦੀ ਸਮਝ ਉਹਨਾਂ ਪ੍ਰਚਾਰ ਕਰ ਲੈਂਦਾ। ਜਿੰਨੀ ਕੁ ਕਿਸੇ ਦੀ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਕਰਦੇ, ਜਿਹੜੀ ਉਹਦੀ ਬੁੱਧ ਹੈ ਉਹੀ ਉਹਦੀ ਘਾਲਣਾ। ਸਾਡੇ ਕੋਲ ਘਾਲਣਾ ਕੀ ਹੈ, ਕਮਾਈ ਕੀ ਹੈ? ਬਸ ਸਾਡੀ ਜੋ ਬੁੱਧ ਹੈ ਉਹੀ ਸਾਡੀ ਘਾਲਣ ਕਮਾਈ ਹੈ ਸਾਡੇ ਕੋਲ। ਇਹੀ ਸਾਡੇ ਕੋਲ ਸੌਦਾ ਹੈ, ਕੀਮਤ ਹੈ ਬੁੱਧ। ਤਾਂ ਹੀ ਕਹਿੰਦੇ ਨੇ ਜਾਣੋ ਜੋਤ, ਜੋਤ ਕਮਾਈ ਹੈ, ਹੋਰ ਕਮਾਈ ਕੀ? ਬੁੱਧ ਹੀ ਕਮਾਈ ਹੈ। ਬੁੱਧ ਬਦਲੀ, ਇਸੇ ਨੇ ਬਦਲਣਾ ਹੈ, ਇਸੇ ਨਾਲ ਸਿੱਧ ਪ੍ਰਾਪਤ ਹੋਣੀ ਹੈ। ਸੰਸਾਰ ਕੀ ਦੇਖਿਆ ਜਾਂਦਾ? ਸੰਸਾਰ ਵੀ ਬੁੱਧੀ ਦੇਖੀ ਜਾਂਦੀ ਹੈ। ਚੰਗੀ ਅਕਲ ਵਾਲੇ ਬੰਦਿਆਂ ਨੂੰ ਚੰਗੇ ਅਹੁਦੇ ਦੇ ਦਿੰਦੀ ਹੈ ਸਰਕਾਰ, ਘੱਟ ਅਕਲ ਵਾਲਿਆਂ ਨੂੰ ਘੱਟ ਪਾਵਰਾਂ ਮਿਲ ਜਾਂਦੀਆਂ ਨੇ। ਉੱਥੇ ਵੀ ਇੰਟੈਲੀਜੈਂਸ ਇੰਟੈਲੀਜੈਂਟ ਜਿਹੜੇ ਨੇ ਉਹ ਅੱਗੇ ਹੋ ਜਾਂਦੇ ਨੇ, ਜਿਹੜੇ ਘੱਟ ਇੰਟੈਲੀਜੈਂਟ ਨੇ ਥੱਲੇ ਆ ਜਾਂਦੇ ਨੇ। ਇੱਥੇ ਸੰਸਾਰ 'ਚ ਵੀ ਅਕਲੇ ਦੇਖੀ ਜਾਂਦੀ ਹੈ ਨਾ, ਅਕਲ ਦੀ ਪੁੱਛ ਹਰੇਕ ਜਗ੍ਹਾ। ਸੰਸਾਰ 'ਚ ਸਿਸਟਮ ਕਰੀਬ ਕਰੀਬ ਉਹੋ ਜਿਹਾ ਹੀ ਚੱਲਦਾ। ਉਹ ਗੱਲ ਅਲੱਗ ਹੈ ਵੀ ਸੰਸਾਰ ਜਾਤ ਤੇ ਖੜਾ, ਜੋਤ ਤੇ ਖੜੇ ਨੂੰ ਗੱਲ ਵੱਖਰੀ ਹੈ। ਉਹ ਗੱਲ ਵੱਖਰੀ ਹੈ ਤੇ ਇੱਥੇ ਲੋੜ ਹੈ ਜਾਤ ਦੀ ਹੈ। ਹਾਂਜੀ,
ਤੇਹਾ ਨਾਉ ਪਚਾਰੀਐ।
ਉਸੇ ਗਿਆਨ ਪ੍ਰਚਾਰ ਕਰਦਾ ਨਾ, ਜਿਹੇ ਜੀ ਕਿਸੇ ਦੀ ਬੁੱਧ ਹੈ ਉਹ ਜਿਹਾ ਹੀ ਗਿਆਨ ਦਾ ਪ੍ਰਚਾਰ ਕਰਦਾ। ਉਹ ਗਿਆਨ ਦੇ ਪ੍ਰਚਾਰ ਇੱਕੋ ਲੈਵਲ ਦੇ ਤਾਂ ਨਹੀਂ ਹਨ।
ਜਿਹਾ ਘਾਲੇ ਘਾਲਣਾ।
ਜਿਹਦੀ ਘਾਲ ਕਮਾਈ ਪੂਰੀ ਹੋ ਗਈ ਉਹ ਪੂਰੇ ਸੱਚ ਦਾ ਪ੍ਰਚਾਰ ਕਰ ਦੂ, ਜਿਹਦੀ ਕਮਾਈ 'ਚ ਕਮੀ ਹੈ ਉਹ ਘਟੀਆ ਸੱਚ ਦਾ ਪ੍ਰਚਾਰ ਕਰ ਦੂ। ਸੱਚ ਨੂੰ ਤਾਂ ਸਾਰੇ ਹੀ ਮੰਨਦੇ ਨੇ ਨਾ, ਉਹ ਸੱਚ ਤੋਂ ਤਾਂ ਕੋਈ ਭੱਜਦਾ ਨਹੀਂ, ਸੱਚ ਨੂੰ ਨਹੀਂ ਕੋਈ ਬੁਰਾ ਕਹਿੰਦਾ ਹੈਗਾ। ਉਹ ਅਲੱਗ ਗੱਲ ਹੈ ਸੱਚ ਦਾ ਗਿਆਨ ਨਾ ਹੋਵੇ, ਉਹ ਅਲੱਗ ਗੱਲ ਹੈ। ਅੱਛਾ, ਪਾਰਲੀਮੈਂਟ ਦੇ ਵੀ ਸਤਮੇਵ ਜਯਤੇ ਲਿਖਿਆ ਹੋਇਆ, ਸੱਚ ਸੱਚ ਦੀ ਜਿੱਤ ਹੋਊਗੀ।
ਸੱਚ ਨੂੰ ਕੋਈ ਭਜਦਾ ਨਹੀਂ, ਮੰਨਦੇ ਨੇ ਸਾਰੇ। ਕੋਰਟਾਂ ਵੀ ਸੱਚ ਨੂੰ ਲੱਭਦੀਆਂ ਨੇ, ਸੱਚਾਈ ਉਹ ਲੱਭਦੀਆਂ ਨੇ, ਪੁਲਿਸ ਵੀ ਸੱਚਾਈ ਲੱਭਦੀ ਹੈ। ਉਹ ਅਲੱਗ ਗੱਲ ਹੈ, ਜਾਣ ਬੁੱਝ ਕੇ ਕਰੇ ਨਾ ਕਰੇ, ਉਹ ਤਾਂ ਵੱਖਰੀ ਗੱਲ ਹੋ ਗਈ ਨਾ। ਪਰ ਆਖਰ ਤਾਂ ਸੱਚਾਈ ਲੱਭਣ ਦੀ ਉਹ ਗੱਲ ਚੱਲਦੀ ਹੈ ਨਾ। ਅਫਸਰਾਂ ਦੀ ਵੀ ਸੱਚਾਈ ਲੱਭਣ ਦੀ ਗੱਲ ਚੱਲਦੀ ਹੈ ਵੀ ਇਹਦੇ ਸੱਚ ਦੇਖੋ ਕੀ ਹੈ, ਤਫਤੀਸ਼ ਕੀ ਹੈ, ਸੱਚ ਦੇਖਣ ਦੀ ਤਫਤੀਸ਼ ਹੁੰਦੀ ਹੈ, ਹੋਰ ਕੀ ਹੈ। ਕੋਰਟਾਂ ਵੀ ਫੈਸਲਾ ਆਪਣੇ ਆਪ ਹਿਸਾਬ ਨਾਲ ਸੱਚਾਈ ਤੇ ਵੀ ਸੱਚ ਹੈ। ਸਾਰਾ ਸਿਸਟਮ ਹੈ ਸੱਚ ਨੂੰ ਦੇਖਣ ਦਾ, ਸੱਚ ਨੂੰ ਕੋਈ ਬੁਰਾ ਨਹੀਂ ਕਹਿੰਦਾ। ਉਹ ਆਪਣੀ ਬੁੱਧੀ ਦਾ ਮਿਸਯੂਜ਼ ਕਰ ਲਵੇ, ਉਹ ਅਲੱਗ ਗੱਲ ਹੈ, ਉਹ ਅਲੱਗ ਗੱਲ ਹੈ। ਪੰਡਤ ਨੇ ਬਾੜ ਜਾਣ ਬੁੱਝ ਕੇ ਪਾੜੀ ਹੈ, ਉਹ ਅਲੱਗ ਗੱਲ। ਉਹ ਤਾਂ ਫਿਰ ਅਪਰਾਧੀ ਹੈ, ਫਿਰ ਉਹ ਜੇ ਕਰਦਾ ਫਿਰ ਅਪਰਾਧੀ ਵੀ ਹੈ।
ਐਸੀ ਕਲਾ ਨਾ ਖੇਡੀਐ ਜਿੱਥੇ ਦਰਗਹਿ ਗਿਆ ਹਾਰੀਐ।
ਆਹੀ ਗੱਲ, ਐਸੀ ਕਲਾ ਨਹੀਂ ਖੇਡਣੀ ਚਾਹੀਦੀ ਜਾਣ ਬੁੱਝ ਕੇ ਸੱਚ ਨੂੰ ਲੁਕੋਵੇ। ਗੱਲ ਉਹ ਤੋਂ ਸੱਚ ਦੀ ਕਰੇ, ਗੁਰਬਾਣੀ ਦੀ ਕਰੇ, ਸਾਖੀ ਬਾਬੇ ਬੁੱਢੇ ਵਾਲੀ ਸੁਣਾਵੇ। ਬੜੀ ਖਤਰਨਾਕ ਕਲਾ ਹੈ, ਬਹੁਤ ਘਰ ਉਜਾੜ ਦੂਗੀ ਇਹ। ਇਹ ਤਾਂ ਸੱਚ ਨਾਲ ਤੋੜ ਦੂਗੀ ਤੁਹਾਨੂੰ। ਪ੍ਰਚਾਰ ਸੱਚ ਨਾਲ ਤੋੜਨਾ ਕਰੇ, ਯਾਨੀ ਪ੍ਰੈਕਟੀਕਲੀ ਐਸਾ ਕਥਾ ਕਰੇ ਜਿਹਦੇ ਸੱਚ ਨਾਲ ਤੋੜੇ, ਕਹੇ ਮੈਂ ਗੁਰਮਤਿ ਦਾ ਪ੍ਰਚਾਰ ਕਰਦਾ। ਦਰਗਾਹ ਜਾ ਕੇ ਕੀ ਹੋਊ ਫਿਰ? ਐਕਸ਼ਨ ਆਊਗਾ ਉਲਟਾ, ਮੁਲਜ਼ਮ ਬਣ ਜਾਊਗਾ। ਦਰਗਾਹ ਗਿਆ ਹਾਰੀ ਹੈ, ਮੁਲਜ਼ਮ ਹੈ ਫਿਰ ਇਹ।
ਦਰਗਹਿ ਗਿਆ ਹਾਰੀਐ।
ਉਹ ਡਾਕੂਆਂ ਦੀ ਬਦਲੇ ਆਮ ਸਿਵਲੀਅਨ ਦਾ ਐਨਕਾਊਂਟਰ ਕਰਕੇ ਲਿਆ, ਮੈਂ ਫਲਾਨਾ ਡਾਕੂ ਮੈਂ ਮਾਰਦਾ ਜੀ, ਮੈਨੂੰ ਦਿਓ ਇਨਾਮ ਵੀਹ ਲੱਖ ਦਾ। ਕਲਾ ਹੀ ਹੈ ਨਾ ਵੀ ਵੀਹ ਲੱਖ ਦਾ ਕਿਸੇ ਬੰਦੇ ਤੇ ਇਨਾਮ ਹੈ, ਉਹਦੇ ਨਾਲ ਮਿਲਦਾ ਜੁਲਦਾ ਬੰਦਾ ਦੇਖਿਆ ਮਾਰ ਕੇ ਲਿਆਇਆ ਜੀ, ਆ ਫਲਾਨਾ ਮੈਂ ਮਾਰਤਾ। ਫਰਜ਼ ਕੀਤਾ ਕੋਈ ਕਰ ਲਵੇ, ਆਪਣੀ ਜਾਣੇ ਤਾਂ ਕਲਾਕਾਰੀ ਕੀਤੀ ਉਹਨੇ, ਕਲਾਕਾਰੀ ਹੋਈ ਹੈ, ਅਕਲ ਦਾ ਇਸਤੇਮਾਲ ਕੀਤਾ। ਪਰ ਜੇ ਫੜਿਆ ਜਾਵੇ ਫਿਰ ਇੱਥੇ ਤਾਂ ਭਾਵੇਂ ਨਾ ਫੜ ਪਏ, ਉੱਥੇ ਤਾਂ ਇੱਥੇ ਸੱਚੋ ਹੀ ਸੱਚ ਨਿਬੜਿਆ। ਇੱਥੇ ਤਾਂ ਭਾਵੇਂ ਚੱਲ ਜਾਵੇ, ਉਹਦਾ ਗਾਂਹ ਨਹੀਂ ਚੱਲਣਾ ਹੈਗਾ। ਐਸੀ ਕਲਾ ਨਾ ਖੇਡੀਏ ਕਿਤੇ ਕਲਾਕਾਰੀ ਦੇ ਵਿੱਚ ਨਾ ਫਸ ਜਿਓ ਜਾ ਕੇ, ਵੀ ਜੇ ਮੈਂ ਇੱਥੇ ਧੋਖਾ ਦੇ ਦਿੰਦਾ ਗਾਂਹ ਵੀ ਧੋਖਾ ਦੇ ਦੂੰਗਾ। ਜਦ ਦਰਗਾਹ ਗਿਆ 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 ਨਹੀਂ,
ਦਰਗਹਿ ਗਿਆ ਹਾਰੀਐ।
ਦਰਗਾਹ ਗਿਆ ਹਾਰੀਏ, ਦਰਗਾਹ ਜਾਣ ਦੇ ਵਿੱਚ ਉੱਥੇ ਫਸ ਜਾਓ ਉਲਟੇ। ਇਹ ਕਲਾਕਾਰੀ ਕੋਈ ਨਹੀਂ, ਜਿਹੜੀ ਕਲਾਕਾਰੀ ਹੈ ਨਾ, ਇਸੇ ਨੂੰ ਚਤੁਰਾਈ ਕਿਹਾ ਕਬੀਰ। ਚਤੁਰਾਈ ਅਤ ਘਣੀ, ਇਹ ਤਾਂ ਚਤੁਰਾਈ ਹੈ, ਚਤੁਰਾਈ ਨਹੀਂ ਚੱਲਦੀ। ਚਤੁਰਾਈ ਨਾ ਚਤੁਰਭੁਜ ਪਾਈ ਹੈ, ਕਲਾਕਾਰੀ ਨਹੀਂ ਚੱਲਦੀ ਉੱਥੇ। ਇਹ ਸੰਸਾਰ 'ਚ ਭਾਵੇਂ ਚੱਲ ਜਾਵੇ, ਉੱਥੇ ਨਹੀਂ ਚੱਲਣੀ ਹੈ ਕਿਸੇ ਦੀ। ਐਸੀ ਕਲਾ ਨਾ ਖੇਡੀਏ ਭੁੱਲ ਕੇ ਵੀ।
ਜਿੱਤ ਦਰਗਾਹ ਗਿਆ ਹਾਰੀਐ।
ਪੜਿਆ ਅਤੈ ਓਮੀਆਂ ਵਿਚਾਰ ਅੱਗੈ ਵਿਚਾਰੀਐ।
ਪੜਿਆ ਤੇ ਓਮੀਆਂ, ਹੁਣ ਪੜਿਆ ਕੌਣ ਹੈ, ਓਮੀਆਂ ਕੌਣ ਹੈ? ਓਮੀਆਂ ਕਾਹਦਾ ਹੈ, ਪੜਿਆ ਕਾਹਦਾ? ਇਹ ਵਿਚਾਰਨ ਦਾ ਵਿਸ਼ਾ। ਓਮੀਆਂ ਨਹੀਂ ਕਹਿ ਸਕਦਾ ਤੂੰ ਆਪਣੇ ਆਪ ਨੂੰ। ਜੇ ਤੂੰ ਕਹੇ ਜੀ ਮੈਨੂੰ ਤਾਂ ਪਤਾ ਨਹੀਂ ਸੀ, ਤੈਨੂੰ ਸਾਬਤ ਕਰ ਦੇਣਗੇ ਵੀ ਤੈਨੂੰ ਪਤਾ ਸੀ। ਕਹਿੰਦੇ ਚੱਲ ਵਿਚਾਰ ਲੈਂਦੇ ਗੱਲ, ਜੇ ਨਹੀਂ ਸੀ ਓਮੀਆਂ, ਤੂੰ ਪੜਿਆ ਨਹੀਂ ਸੀ, ਤੈਨੂੰ ਪਤਾ ਨਹੀਂ ਸੀ। ਇਹ ਵਿਚਾਰ ਅੱਗੇ ਰੱਖ ਕੇ ਫਿਰ ਵਿਚਾਰਿਆ ਜਾਊਗਾ। ਓਮੀਆਂ ਕਹਿ ਕੇ ਵੀ ਛੁਟਕਾਰਾ ਨਹੀਂ ਹੋਣਾ। ਪੜਿਆ ਕੌਣ ਹੈ, ਓਮੀਆਂ ਕੌਣ ਹੈ? ਜੇ ਕੋਈ ਪੜਿਆ ਹੋਇਆ ਆਪਣੇ ਆਪ ਨੂੰ ਓਮੀਆਂ ਕਹੇਗਾ ਜਾ ਕੇ, ਉਹ ਵੀ ਵਿਚਾਰਿਆ ਜਾਊਗਾ। ਵਿਚਾਰ ਅੱਗੇ ਵਿਚਾਰੀਏ। ਮੂੰਹ ਚਲੇ ਸੋ ਅੱਗੇ ਮਾਰੀ। ਜਿਹੜਾ ਆਪਣੀ ਮਰਜ਼ੀ ਮੁਤਾਬਕ ਚੱਲੂ ਨਾ, ਆਪਣੇ ਭਾਣੇ, ਉਹ ਮਾਰਿਆ ਜਾਣਾ ਅੱਗੇ ਜਾ ਕੇ, ਉਹਦੀ ਬਚਤ ਨਹੀਂ ਹੈਗੀ।
ਮੋਹ ਚੱਲੇ ਸੋ ਅੱਗੇ ਮਾਰੀਐ।
ਹਾਂ।